ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। 17-18 ਲੀਟਰ ਵਾਲੀ ਵੈੜ ਆ ਬਾਈ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ ਜੀ? ਵਧੀਆ।
ਪੂਰੇ ਵਧੀਆ ਜੀ, ਪੂਰੇ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਹਰਦੀਪ ਸਿੰਘ ਹੈ ਜੀ, ਪਿੰਡ ਭਦੌੜ ਆ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਠੀਕ ਆ, ਮੋਬਾਈਲ ਨੰਬਰ ਬੋਲ।
7657814882 ਹੈ।
ਠੀਕ ਆ ਬਾਈ। ਬਾਈ ਜਿਹੜੀ ਇਹ ਵੈੜ ਦੇ ਨੇ ਕਿਹੜਾ ਸੂਆ ਸੂਈ ਹੈ?
ਡਾਕਟਰ ਇਹ ਤੀਜਾ ਸੂਆ ਹੈਗਾ ਜੀ।
ਠੀਕ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ ਲਗਭਗ 15 ਤੋਂ 20 ਦਿਨ ਹੋ ਗਏ ਜੀ। 15।
ਬੱਚਾ ਕੀ ਆ?
ਵੱਛੀ ਆ ਜੀ ਮਗਰ।
ਵੱਛੀ ਚੰਗੀ ਆ ਨਾ?
ਹਾਂ, ਵੱਛੀ ਚੰਗੀ ਹੈ।
ਵੱਛੀ ਕੁਆਲਿਟੀ ਵਾਲੀ ਆ ਬਾਈ, ਦਿਨ ਹੋ ਗਏ।
ਹਾਂ, ਜਿਹੜਾ ਹੁਣ ਚੋਣ ਵਾਲਾ ਜੀ 17 ਕਿਲੋ ਦੁੱਧ ਆ ਇਹਦੇ ਥੱਲੇ।
ਕਿੰਨਾ ਦੁੱਧ ਆ ਹੁਣ? ਪੀਕ ਲੈਵਲ ਵਾਲਾ। ਠੀਕ ਆ।
ਹਾਂਜੀ, ਨਹੀਂ ਹਜੇ ਇਹ ਆਈ ਥੋੜੀ ਜਿਹੀ ਗਰੀਬ ਘਰੋਂ ਆ, ਦੁੱਧ ਇਹਨੇ 20 ਕਿਲੋ ਹੀ ਕਰ ਜਾਣਾ ਜਦੋਂ ਮੰਨ ਲਓ ਸਾਂਭ ਗਈ ਨਾ ਹਫਤਾ, ਕਿਉਂ ਸਾਡੇ ਆਇਆ ਹੁੰਦਾ ਅੱਜ ਮੈਂ ਲਿਆ, ਕੱਲ ਨੂੰ ਮੇਰੇ ਤੋਂ ਹੋਰ ਕੋਈ ਨਹੀਂ।
ਅੱਛਾ। ਹੂੰ ਹੂੰ
ਜਦੋਂ ਇੱਕ ਘਰੇ ਜਾ ਕੇ ਇੱਕ ਥਾਂ ਟਿਕ ਜਾਂਦਾ ਪਸ਼ੂ, ਦੁੱਧ ਹੀ ਫੇਰ ਕੱਢਦਾ।
ਹੂੰ ਦੁੱਧ ਹੀ ਫੇਰ ਦਿੰਦਾ।
ਉਹ ਵਪਾਰੀਆਂ ਨੇ ਉਧਰੋਂ ਉਧਰ ਨੂੰ ਲੱਦੀ, ਉਧਰੋਂ ਉਧਰ ਨੂੰ ਲੱਦੀ, ਭੁੰਡੀਆਂ 'ਚ ਹੀ ਹੰਬ ਜਾ।
ਕਿਉਂ? ਹਾਂ, ਪਸ਼ੂ ਦਾ ਜੀ ਲੱਗ ਜਾਂਦਾ, ਵੱਜਵੀਂ ਖੁਰਾਕ ਮਿਲਣ ਲੱਗ ਜਾਂਦੀ ਹੈ।
ਹਾਂ ਹਾਂ
ਚੰਗੀ ਖੁਰਾਕ ਮਿਲ ਗਈ ਦੁੱਧ ਚੰਗਾ ਪਾ ਦੂ।
ਹਾਂਜੀ,
ਵੈਸੇ 17 ਲੀਟਰ ਦੁੱਧ ਵੀ ਬਹੁਤ ਆ ਹਨਾ ਬਈ।
ਹਾਜ਼ਰ ਆ ਜੀ ਇਸ ਵਕਤ 17 ਲੀਟਰ ਦਾ।
ਬੱਚਾ ਵੀ ਵੱਛੀ, ਵੱਛੀ ਵੀ ਕੁਆਲਿਟੀ ਵਾਲੀ। ਖੋਲ ਦੋ ਮਾੜੀ, ਤੋਰ ਕੇ ਦਿਖਾ ਦਈਏ।
ਹਾਂ ਹਾਂਜੀ, ਤੋਰ।
ਬਾਕੀ ਕ੍ਰਾਸ ਆਂਗਾ, ਫੈਟ ਬਹੁਤ ਚੰਗੀ ਹੁੰਦੀ ਹੈ, ਜਮੀ ਨਹੀਂ ਮੰਨਣੀ ਗਰਮੀ ਦਾ ਇਹਨੇ।
ਗਰਮੀ ਨਹੀਂ ਮੰਨਦੀ ਜੀ ਜਮਾਂ ਹੀ, ਨਾ ਹੀ ਇਹ ਦੁੱਧ ਟੁੱਟੇ ਵੀ ਐ ਦੁੱਧ ਟੁੱਟ ਜੂ।
ਹਾਂ, ਕਿਉਂ ਜਦੋਂ ਗਰਮੀ ਨਹੀਂ ਮੰਨਣੀ ਦੁੱਧ ਆਪੇ ਨਹੀਂ ਟੁੱਟਦੀ।
ਹਾਂ
ਬਾਕੀ ਫੈਟ ਬਹੁਤ ਚੰਗੀ ਆਊਗੀ ਤੇ ਤੋਰਾ ਤਾਰਾ ਕਮਾਲ ਆ।
ਹੂੰ,
ਅਡਰ ਤੁਹਾਡੇ ਸਾਹਮਣੇ ਪੂਰਾ ਟੌਪ ਦਾ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ ਆ ਬਈ।
ਸਾਰੇ ਥਣਾਂ 'ਚ ਦੁੱਧ ਬਰਾਬਰ ਆ, ਕਿਸੇ 'ਚ ਕੋਈ ਵੱਧ ਘੱਟ ਨਹੀਂ ਹੋਣਾ ਜੀ।
ਠੀਕ ਆ।
ਦੇਖਣ ਨੂੰ ਮਾੜੀ ਜੀ ਸਾਈਡ ਜ਼ਰੂਰ ਦਿਖਾਉਂਦੀ ਆ ਇਹ, ਪਰ ਦੁੱਧ ਜਮਾ ਬਰਾਬਰ ਆ।
ਹਾਂ, ਸਾਈਡ। ਠੀਕ ਆ।
ਹਾਂ, ਚਾਹੇ ਦੋ ਡੰਗ ਚੋਲੇ, ਤਿੰਨ ਚੋਲੇ, ਆਪਣੇ ਘਰੇ ਖੜੀ ਦੀ ਫੁੱਲ ਜ਼ਿੰਮੇਵਾਰੀ ਆ, ਬਾਹਰ ਕੋਈ ਜ਼ਿੰਮੇਵਾਰੀ ਨਹੀਂ।
ਠੀਕ ਆ।
ਇੱਥੋਂ ਤਸੱਲੀ ਕਰਕੇ ਲੈ ਜਾਵੇ,
ਆਰਡਰ ਦੇਖੋ ਬਈ, ਦੁੱਧ ਵਾਲਾ ਅਡਰ ਹੈ, ਕੱਲਾ ਕੱਲਾ ਥਣ ਗਾ ਤੇ ਚਵਾਈ ਚੂਈ ਬਾਈ ਕਹਿੰਦਾ ਨੰਬਰ 1 ਆ। ਮਾੜੀ ਮੋਟੀ ਸਾਈਡ ਦਿਖਾਉਂਦੀ ਆ, ਦੁੱਧ ਇੱਕੋ ਜਿਹਾ, ਕੋਈ ਚੱਕਰ ਹੀ ਨਹੀਂ।
ਪਰ ਦੁੱਧ ਬਰਾਬਰ ਆ ਜੀ।
ਤੇ ਮੁੱਲ ਕੀ ਆ ਬਾਈ ਇਹਦਾ?
ਮੁੱਲ ਜੀ ਕੁਛ ਕਰਾ ਲਓ, 33,000 ਦੀ ਦੇ ਦਾਂਗੇ, ਤੋਕੜਾ ਵਾਲਾ ਭਾਈ ਰੱਖਣਾ।
ਠੀਕ ਆ, ਮਾਨਤਾਨ ਜਮਾ ਜਾਇਜ਼ ਮੁੱਲ ਬਾਈ 33,000।
ਹਾਂ,
ਜੇ 17 ਲੀਟਰ ਵਾਲੀ ਲੈਣੀ ਹੈ ਕਿੰਨੇ ਦੀ ਮਿਲੂਗੀ ਆਮ?
ਮੰਨ ਲਾ ਜੇ 17 ਵਾਲੀ ਲੈਣੀ ਹੋਵੇ ਨਾ, ਘੱਟੋ ਘੱਟ ਅਗਲਾ 60,000 ਤੋਂ ਘੱਟ ਮੰਗਦਾ ਨਹੀਂ, 65 60 65।
60,000 ਤੋਂ। ਹਾਂ ਸਹੀ ਗੱਲ ਹੈ, 60 65 ਤਾਂ ਨਾਰਮਲ ਜਿਹਾ ਹੀ ਆ ਰੇਟ ਹਨਾ।
ਇਹ ਮੰਨ ਲਾ ਤੀਜਾ ਸੂਆ ਹਾਂ ਆਪਾਂ ਜਮਾ ਰੱਖਿਆ 35 ਨਹੀਂ ਕੀਤਾ ਮੁੱਲ, ਕੁਛ ਕਰਾ 33 ਦੀ ਦੇ ਦਾਂਗੇ।
ਹਾਂ ਹਾਂ, 33,000 ਰੁਪਇਆ ਜਾਇਜ਼ ਮੁੱਲ ਆ, ਵਿੱਚੋਂ ਮਾਨ ਤਾਨ ਫੇਰ ਵੀ ਜ਼ਰੂਰ ਹੋ ਜਾਣਾ।
ਹਾਂ ਨਹੀਂ, ਉਹ ਛੋੜ ਛਾੜ ਤਾਂ ਕਰਨੀ ਪੈਂਦੀ ਹੈ ਜੀ।
ਬਾਕੀ ਦੋ ਜਾਨਵਰ ਮਿਲਦੇ ਆ, 17 ਲੀਟਰ ਦੁੱਧ ਮਿਲਦਾ, ਬੱਚਾ ਹੀ ਬੱਚੀ ਆ ਮਗਰ।
ਬਾਕੀ ਗੱਲ ਇਉਂ ਆ ਡਾਕਟਰ, ਚਾਹੇ ਇਹਦਾ ਆਪਾਂ ਮੁੱਲ 20 ਕਰ ਦਈਏ, ਫੇਰ ਵੀ ਅਗਲੇ ਨੇ ਇਹ ਕਹਿਣਾ ਵੀ 10 ਛੱਡੇਗਾ ਕੀ, ਵੀ ਉਹ 1500 ਤਾਂ ਐਵੇਂ ਛੱਡਣਾ ਹੀ ਪੈਂਦਾ।
ਛੱਡੇਗਾ ਕੀ ਵੀ, ਛੱਡਣਾ ਹੀ ਪੈਂਦਾ, ਮਾਨ ਤਾਨ ਕਰਨਾ ਹੀ ਪਊਗਾ ਬਈ ਵਿੱਚੋਂ।
ਹੂੰ ਹੂੰ, ਕਿਉਂ ਬੰਦਾ ਦੂਰੋਂ ਆਇਆ, ਕਿਰਾਇਆ ਭਾੜਾ।
ਠੀਕ ਆ ਬਈ।
ਹਾਂ ਠੀਕ ਹੈ ਜੀ।
ਤੇ ਕਿਸੇ ਵੀਰ ਨੂੰ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।